ਇੱਕ ਦਿਨ ਇਦਾਂ ਸਿਰ ਕਰ ਦਿੱਤਾ, ਮੈਂ ਕਿਹਾ ਸਿਰ ਚਾਹੀਦਾ ਸਿਰ ਲੈ ਲਓ, ਤੁਸੀਂ ਸਾਡੇ ਭਾਈ ਆ, ਗੁੱਸੇ 'ਚ ਆ। ਇਹਨਾਂ ਦੇ ਬੰਦੇ ਬਣਨਾ ਨਹੀਂ ਛਿੱਤਰਾਂ ਤੋਂ ਬਿਨਾਂ।
ਰੋਟੀ ਖਾਣ ਵਾਲੇ ਗਦਾਰ, ਪੰਜਾਬ ਦੇ ਭਾਈਚਾਰੇ ਦੇ ਗਦਾਰ, ਸਾਡੇ ਕਿਸਾਨਾਂ ਦੇ ਗਦਾਰ।
ਮੈਂ ਤਰੀਕੇ ਨਾਲ ਸਵਾਲ ਪੁੱਛਣਾ ਚਾਹੁੰਦੇ ਆ ਕਿ ਜੋ ਸਾਡੀਆਂ ਕਿਸਾਨੀ ਨਾਲ ਸੰਬੰਧਿਤ ਮਸਲੇ ਆ, ਉਹ ਮੋਦੀ ਨੇ ਮੰਨ ਕੇ ਕਿਉਂ ਨਹੀਂ ਮਸਲੇ ਹੱਲ ਕੀਤੇ?
ਕੋਈ ਸਵਾਲ ਉਹਨਾਂ ਦੇ ਕੋਲ ਬੇਤੁਕੇ ਸਵਾਲ ਨੇ ਜੀ, ਕੋਈ ਸਵਾਲ ਥੋੜੀ, ਅਸੀਂ ਤੇ ਉਹਨਾਂ ਦੇ ਸਵਾਲਾਂ ਦਾ ਜਵਾਬ ਦਿੰਦੇ ਹੀ ਕੋਈ ਨਹੀਂ। ਹੈ ਹੀ ਨਹੀਂ ਉਹਨਾਂ ਦੇ ਕਾਹਦੇ ਸਵਾਲ ਨੇ ਜੀ, ਕੋਈ ਸਵਾਲ ਹੀ ਨਹੀਂ ਕੋਈ ਹੈਗੇ।
ਜੇਕਰ ਉਹ ਸਾਡੇ ਸਵਾਲਾਂ ਦੇ ਜਵਾਬ ਦੇਣ ਤੋਂ ਭੱਜਦਾ ਤਾਂ ਅਸੀਂ ਫਿਰ ਉਹਨਾਂ ਦਾ ਮੁਰਦਾਬਾਦ ਵੀ ਕਰਾਂਗੇ।
ਜਿਹੜੀ ਕੋਈ ਜਾਇਜ਼ ਗੱਲ ਆ, ਅਸੀਂ ਕੋਈ ਉਹਨਾਂ ਦੀਆਂ ਜਾਇਜ਼ ਮੰਗਾਂ ਨੇ, ਅਸੀਂ ਨਾਲ ਜਾ ਕੇ ਮੋਦੀ ਸਾਹਿਬ ਕੋਲ ਹੱਲ ਕਰਾਉਣ ਵਾਸਤੇ ਤਿਆਰ ਆ, ਤੇ ਜੇ ਐਵੇਂ ਬੇਫਜ਼ੂਲ ਗੱਲਾਂ ਕਰੀ ਜਾਣੀਆਂ, ਉਹਦੇ ਨਾਲ ਅਸੀਂ ਸਹਿਮਤ ਨਹੀਂ ਹੈਗੇ।
ਭਾਜਪਾ ਉਮੀਦਵਾਰਾਂ ਨੂੰ ਘੇਰ ਕੇ ਕਿਸਾਨ ਤਿੱਖਾ ਵਿਰੋਧ ਕਰ ਰਹੇ ਨੇ। ਬੀਤੇ ਦਿਨੀ ਜਿੱਥੇ ਹੰਸ ਰਾਜ ਦੇ ਵੱਲੋਂ ਬਿਆਨ ਦਿੱਤਾ ਗਿਆ ਕਿ ਕਿਸਾਨਾਂ ਨੇ ਛਿੱਤਰਾਂ ਬਿਨਾਂ ਬੰਦੇ ਨਹੀਂ ਬਣਨਾ, ਉੱਥੇ ਹੀ ਹੁਣ ਖਡੂਰ ਸਾਹਿਬ ਤੋਂ ਭਾਜਪਾ ਉਮੀਦਵਾਰ ਮਨਜੀਤ ਮੰਨਾ ਨੇ ਕਿਸਾਨਾਂ ਦੇ ਸਵਾਲਾਂ ਨੂੰ ਬੇਤੁਕੇ ਸਵਾਲ ਦੱਸਿਆ ਹੈ। ਜੀ ਹਾਂ, ਫਿਰੋਜ਼ਪੁਰ ਦੇ ਮੱਖੂ ਦੇ ਵਿੱਚ ਕਿਸਾਨਾਂ ਵੱਲੋਂ ਮਨਜੀਤ ਮੰਨਾ ਦਾ ਕਾਲੀਆਂ ਝੰਡੀਆਂ ਦਿਖਾ ਕੇ ਵਿਰੋਧ ਕੀਤਾ ਗਿਆ। ਜਦੋਂ ਮਨਜੀਤ ਮੰਨਾ ਨੂੰ ਪੱਤਰਕਾਰਾਂ ਨੇ ਵਿਰੋਧ ਬਾਰੇ ਸਵਾਲ ਪੁੱਛਿਆ ਤਾਂ ਉਹਨਾਂ ਕਿਹਾ ਕਿ ਉਹ ਕਿਸੇ ਸਵਾਲ ਦਾ ਜਵਾਬ ਹੀ ਨਹੀਂ ਦਿੰਦੇ, ਕਿਉਂਕਿ ਕਿਸਾਨਾਂ ਦੇ ਸਵਾਲ ਹੀ ਬੇਤੁਕੇ ਹੁੰਦੇ ਨੇ।
ਇੱਕ ਤੁਸੀਂ ਕਹਿ ਕੇ ਇੱਥੇ ਵੱਡਾ ਇਕੱਠ ਹੋਇਆ ਏ, ਚਲੋ ਗੱਲ
ਤੇ ਉਹਨਾਂ ਦੀ ਮਰਜ਼ੀ ਲਾਈ ਜਾਣਾ, ਆਪਾਂ ਰੋਕਦੇ ਕਿਸੇ ਨੂੰ?
ਉਹਨਾਂ ਵੱਲੋਂ 11 ਸਵਾਲਾਂ ਦੀ ਗੱਲ ਕਹੀ ਜਾ ਰਹੀ ਹੈ।
ਕੋਈ ਸਵਾਲ ਉਹਨਾਂ ਦੇ ਕੋਲ ਬੇਤੁਕੇ ਸਵਾਲ ਨੇ ਜੀ, ਕੋਈ ਸਵਾਲ ਥੋੜੀ, ਅਸੀਂ ਤੇ ਉਹਨਾਂ ਦੇ ਸਵਾਲਾਂ ਦਾ ਜਵਾਬ ਦਿੰਦੇ ਹੀ ਕੋਈ ਨਹੀਂ।
ਉਹ ਕਹਿੰਦੇ ਕਿ ਸਵਾਲ ਦੇ ਜੇ ਸਾਡੇ
ਹੈ ਹੀ ਨਹੀਂ ਉਹਨਾਂ ਦੇ ਕਾਹਦੇ ਸਵਾਲ ਨੇ ਜੀ, ਕੋਈ ਸਵਾਲ ਹੀ ਨਹੀਂ ਕੋਈ ਹੈਗੇ ਜੀ, ਇਹ ਕੋਈ ਸਵਾਲ ਥੋੜੀ ਨਹੀਂ ਜੀ ਉਹਨਾਂ ਦੇ। ਜਿਹੜੀ ਕੋਈ ਜਾਇਜ਼ ਗੱਲ ਆ, ਅਸੀਂ ਕੋਈ ਉਹਨਾਂ ਦੀਆਂ ਜਾਇਜ਼ ਮੰਗਾਂ ਨੇ, ਅਸੀਂ ਨਾਲ ਜਾ ਕੇ ਮੋਦੀ ਸਾਹਿਬ ਕੋਲ ਹੱਲ ਕਰਾਉਣ ਵਾਸਤੇ ਤਿਆਰ ਆ, ਤੇ ਜੇ ਐਵੇਂ ਬੇਫਜ਼ੂਲ ਗੱਲਾਂ ਕਰੀ ਜਾਣੀਆਂ, ਉਹਦੇ ਨਾਲ ਅਸੀਂ ਸਹਿਮਤ ਨਹੀਂ ਹੈਗੇ।
ਤੇ ਮੰਨਾ ਸਾਹਿਬ, ਕਿਵੇਂ ਲੱਗਦੇ ਹੋ?
ਇਹ ਤਾਂ ਗੁਰੂ ਮਹਾਰਾਜ ਦਾ ਆਸ਼ੀਰਵਾਦ ਸੱਚੇ ਪਾਤਸ਼ਾਹ ਜੀ ਉਹਨਾਂ ਨੇ ਕਰਨਾ। ਅਸੀਂ ਕੋਈ ਇਹੋ ਜਿਹਾ ਹੰਕਾਰ ਲੈ ਕੇ ਨਹੀਂ ਮਨ 'ਚ ਚੱਲਦੇ। ਹਰ ਇੱਕ ਨੂੰ ਇਲੈਕਸ਼ਨ ਲੜਨ ਦਾ ਅਧਿਕਾਰ ਆ। ਇਹ ਫੈਸਲਾ ਲੋਕਾਂ ਨੇ ਕਰਨਾ, ਲੋਕ ਕਿਹਦੇ ਸਿਰ ਤੇ ਤਾਜ ਰੱਖਦੇ ਨੇ। ਲੋਕ ਬੜੇ ਸਿਆਣੇ ਨੇ। ਲੋਕ ਅੱਜ ਇਸ ਗੱਲ ਨੂੰ ਨਹੀਂ ਮੰਨਦੇ ਕਿ ਫਿਰ ਇੱਥੇ ਪੰਜਾਬ 'ਚ ਅੱਤਵਾਦ ਆਵੇ। ਲੋਕਾਂ ਨੇ ਆਪਣੀ ਵੋਟ ਜਿਹੜੀ ਆ ਬੜੀ ਸੋਚ ਸਮਝ ਕੇ ਪਾਉਣੀ ਹੈ।
ਅਖੀਰ ਦੇ ਉੱਤੇ ਕੀ ਅਪੀਲ ਕਰਦੇ ਹੋ?
ਮੈਂ ਹਰ ਵਾਰੀ ਇਹੀ ਬੇਨਤੀ ਕਰਦਾ ਲੋਕਾਂ ਨੂੰ ਕਿ ਆਓ, ਜੇ ਚਾਹੁੰਦੇ ਹੋ ਕਿ ਪੰਜਾਬ ਸਾਡਾ ਤਰੱਕੀ ਕਰੇ, ਪੰਜਾਬ 'ਚ ਅਮਨ ਸ਼ਾਂਤੀ ਰਵੇ, ਨਸ਼ਾ ਖਤਮ ਹੋਵੇ, ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੇ, ਤੇ ਫਿਰ ਸਾਨੂੰ ਭਾਰਤੀ ਜਨਤਾ ਪਾਰਟੀ ਨੂੰ ਇੱਥੇ ਮੌਕਾ ਦੇਣਾ ਚਾਹੀਦਾ। ਨਹੀਂ ਤੇ ਹੋਰ ਕਿਸੇ ਪਾਰਟੀ ਦੇ ਵੱਸ ਦੀ ਗੱਲ ਨਹੀਂ ਰਹਿ ਗਈ ਪੰਜਾਬ 'ਚੋਂ ਨਸ਼ਾ ਖਤਮ ਕਰਨਾ, ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਲੈ ਕੇ ਜਾਣਾ।
ਉਧਰ ਵਿਰੋਧ ਕਰਨ ਵਾਲੇ ਕਿਸਾਨਾਂ ਨੇ ਕਿਹਾ ਹੈ ਕਿ ਭਾਜਪਾ ਆਪਣੇ ਇੱਕ ਵੀ ਵਾਅਦੇ ਤੇ ਖਰੀ ਨਹੀਂ ਉਤਰੀ। ਹਾਲੇ ਤੱਕ ਨਾ ਲਖੀਮਪੁਰ ਖੀਰੀ ਦਾ ਇਨਸਾਫ ਮਿਲਿਆ ਤੇ ਨਾ ਹੀ ਕਿਸਾਨਾਂ ਦੀਆਂ ਜਾਇਜ਼ ਮੰਗਾਂ ਦੇ ਵੱਲ ਕੋਈ ਧਿਆਨ ਦਿੱਤਾ ਜਾ ਰਿਹਾ ਹੈ।
ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਪ੍ਰੈਸ ਸਕੱਤਰ।
ਅੱਜ ਮਖੂ ਵਿਖੇ ਮਿਲਨ ਪੈਲਸ ਵਿਖੇ ਜੋ ਬੀਜੇਪੀ ਕੈਂਡੀਡੇਟ ਮਨਜੀਤ ਸਿੰਘ ਮੰਨਾ ਖਡੂਰ ਸਾਹਿਬ ਹਲਕੇ ਤੋਂ ਉਹ ਆ ਰਿਹਾ ਹੈ। ਸਾਡੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਦੇ ਜੋ ਸੱਦਾ ਸਾਰੀਆਂ ਪੰਜਾਬ ਦੀਆਂ ਉਹਦੇ ਤਹਿਤ ਉਹਦਾ ਅੱਜ ਅਸੀਂ ਇੱਥੇ ਵਿਰੋਧ ਕਰ ਰਹੇ ਹਾਂ ਔਰ ਉਹਨਾਂ ਨੂੰ ਸ਼ਾਂਤਮਈ ਤਰੀਕੇ ਨਾਲ ਸਵਾਲ ਪੁੱਛਣਾ ਚਾਹੁੰਦੇ ਹਾਂ ਕਿ ਜੋ ਸਾਡੀਆਂ ਕਿਸਾਨੀ ਨਾਲ ਸੰਬੰਧਿਤ ਮਸਲੇ ਆ, ਉਹ ਮੋਦੀ ਨੇ ਮੰਨ ਕੇ ਕਿਉਂ ਨਹੀਂ ਮਸਲੇ ਹੱਲ ਕੀਤੇ। ਸਾਡਾ ਇਹ ਜਿਹੜਾ ਪ੍ਰੋਟੈਸਟ ਬਿਲਕੁਲ ਸ਼ਾਂਤਮਈ ਆ। ਜੇਕਰ ਉਹ ਸਾਡੇ ਸਵਾਲਾਂ ਦੇ ਜਵਾਬ ਦੇਣ ਤੋਂ ਭੱਜਦਾ ਤਾਂ ਅਸੀਂ ਫਿਰ ਉਹਨਾਂ ਦਾ ਮੁਰਦਾਬਾਦ ਵੀ ਕਰਾਂਗੇ ਤੇ ਉਹਨਾਂ ਨੂੰ ਸਵਾਲ ਵੀ ਪੁੱਛਣੇ ਚਾਹੁੰਦੇ ਆ। ਸਾਡੀ ਇਹੀ ਬੇਨਤੀ ਕਿ ਸਾਡੇ ਉਹ ਸਵਾਲਾਂ ਦਾ ਜਵਾਬ ਦੇ ਕੇ ਜਾਣ, ਨਹੀਂ ਤੇ ਜਿਹੜੀਆਂ ਵੋਟਾਂ ਉਹ ਪੈਲਸਾਂ ਵਿੱਚੋਂ ਨਹੀਂ, ਪਿੰਡਾਂ ਵਿੱਚੋਂ ਹੀ ਇਹਨਾਂ ਨੂੰ ਮਿਲਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਰਾਈਆਂ ਵਾਲਾ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਸੂਬਾ ਜਨਰਲ ਸਕੱਤਰ, ਐਮਐਸਕੇ ਪੰਜਾਬ ਮੈਂਬਰ। ਅੱਜ ਅਸੀਂ ਖਡੂਰ ਸਾਹਿਬ ਹਲਕੇ ਤੋਂ ਜਿਹੜਾ ਬੀਜੇਪੀ ਨੇ ਉਮੀਦਵਾਰ ਉਤਾਰਿਆ ਮਨਜੀਤ ਸਿੰਘ ਮੰਨਾ, ਉਸ ਦੇ ਵਿਰੋਧ ਵਿੱਚ ਉਸ ਨੂੰ ਆਪਣੇ ਜਿਹੜੇ ਸੰਯੁਕਤ ਮੋਰਚੇ ਨੇ 11 ਸਵਾਲ ਸ਼ਾਂਤਮਈ ਢੰਗ ਨਾਲ ਪੁੱਛਣ ਦਾ ਸਾਨੂੰ ਹੁਕਮ ਲਾਇਆ। ਉਹਦੇ ਸਬੰਧ ਵਿੱਚ ਅਸੀਂ ਪੰਜਾਬ ਦੇ ਸੰਯੁਕਤ ਕਿਸਾਨ ਮੋਰਚੇ ਦੀਆਂ ਸਮੂਹੀਆਂ ਜਥੇਬੰਦੀਆਂ ਆਈਆਂ ਹੋਈਆਂ ਤੇ ਅੱਜ ਅਸੀਂ ਉਹਦੇ ਨਾਲ ਸਵਾਲ ਜਵਾਬ ਕਰਾਂਗੇ। ਪਰ ਅਗਰ ਜੇ ਉਹ ਸਾਡੇ ਸਵਾਲਾਂ ਦਾ ਜਵਾਬ ਦਿੰਦਾ ਜਾਂ ਸਾਡੀ ਗੱਲਬਾਤ ਨਹੀਂ ਸੁਣਦਾ ਤੇ ਅਸੀਂ ਉਸ ਦਾ ਕਾਲੀਆਂ ਝੰਡੀਆਂ ਨਾਲ ਔਰ ਨਾਅਰੇਬਾਜ਼ੀ ਕਰਕੇ ਤੇ ਵਿਰੋਧ ਕਰਾਂਗੇ ਤੇ ਉਹਨੂੰ ਮੁਰਦਾਬਾਦ ਦੇ ਨਾਅਰੇ ਲਾਵਾਂਗੇ।
ਲੋਕ ਸਭਾ ਚੋਣਾਂ ਦੇ ਚੱਲਦਿਆਂ ਪੰਜਾਬ ਦੇ ਅੰਦਰ ਪਾਰਟੀਆਂ ਦੇ ਉਮੀਦਵਾਰਾਂ ਦੇ ਵੱਲੋਂ ਆਪਣਾ ਆਪਣਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ, ਪਰ ਇਸ ਚੋਣ ਪ੍ਰਚਾਰ ਦੇ ਦੌਰਾਨ ਭਾਜਪਾ ਨੂੰ ਵੱਡੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਿੱਥੇ ਵੀ ਭਾਜਪਾ ਉਮੀਦਵਾਰ ਚੋਣ ਪ੍ਰਚਾਰ ਕਰਨ ਲਈ ਜਾਂਦੇ ਨੇ, ਕਿਸਾਨ ਉਹਨਾਂ ਦੇ ਪਿੱਛੇ ਪਿੱਛੇ ਵਿਰੋਧ ਕਰਨ ਲਈ ਪਹੁੰਚ ਜਾਂਦੇ ਨੇ। ਫਿਰੋਜ਼ਪੁਰ ਤੋਂ ਪਰਮਜੀਤ ਸਿਖਾਣਾ, punjabi lok channel.